ਜੀ ਘਰਾਂ ਲਈ, ਗੁਰਦੁਆਰਿਆਂ ਲਈ ਜੇਕਰ ਤੁਸੀਂ ਪਰਦੇ ਖਰੀਦਣੇ ਆ, ਮਤਲਬ ਕਿ ਹਜ਼ਾਰਾਂ ਕਲਰ ਇੱਥੇ ਮਿਲਦੇ ਨੇ ਸਰਦਾਰ ਟਰੇਡਰਸ ਤੇ ਗਿਆਨੀ ਜੀ ਦੀ ਹੱਟੀ ਤੇ, ਹਨਾ ਜੀ? ਅੱਜ ਇੰਨੀ ਭੀੜ ਲੱਗੀ ਹੈ, ਕੋਈ ਆਫਰ ਆਫਰ ਲਾਇਆ ਜੀ?
ਦੇਖੋ, ਪ੍ਰਮਾਤਮਾ ਦੀ ਕਿਰਪਾ ਨਾਲ ਵਾਹਿਗੁਰੂ ਨੇ ਸਾਨੂੰ ਤਾਕਤ ਦਿੱਤੀ ਹੈ ਜਿੰਨੀ ਕੁ, ਬਾਕੀ ਮਾਲਕ ਦੀ ਮਰਜ਼ੀ ਹੈ, ਵਾਹਿਗੁਰੂ ਦੀ ਮਰਜ਼ੀ ਹੈ। ਹਰ ਸਮੇਂ ਆਫਰ ਚੱਲਦਾ ਰਹਿੰਦਾ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕੁਆਲਿਟੀ ਬੈਸਟ, ਰੇਟ ਬੈਸਟ ਔਰ ਹਰ ਚੀਜ਼ ਪੱਖੋਂ, ਹਰ ਪੱਖੋਂ ਟੌਪ ਤੋਂ ਟੌਪ ਚੀਜ਼ ਦੇਣੀ ਹੈ। ਕਸਟਮਰ ਦਾ ਫਾਇਦਾ ਕਰਨਾ ਹੈ। ਸਾਡਾ ਮਨੋਰਥ ਹੈ ਹਰ ਘਰ ਦੇ ਵਿੱਚ ਆਪਣੀ ਚੀਜ਼ ਨੂੰ ਪਹੁੰਚਾਉਣਾ।
ਠੀਕ ਹੈ।
ਜਿਵੇਂ ਕਿ ਗੱਲ ਕਰਦੇ ਹਾਂ ਪਰਦਿਆਂ ਦੀ, ਤਾਂ ਸਾਡੇ ਕੋਲ ਪਰਦੇ ਹਰ ਤਰ੍ਹਾਂ ਦੇ ਪਰਦੇ ਨੇ। 150 ਤੋਂ ਸਟਾਰਟ ਹੋ ਕੇ ਪਰਦਾ 150, 200, 250, 300, 350, 400, ਵੀ ਗੱਲ ਮੁਕਾਓ, ਜਿਹੋ ਜਿਹੀ ਮਰਜ਼ੀ ਰੇਂਜ ਲੈ ਸਕਦੇ ਹੋ, ਲੋ ਤੋਂ ਲੋ, ਹਾਈ ਤੋਂ ਹਾਈ। ਪਰ ਰੱਬ ਤੋਂ ਡਰ ਕੇ ਕਹਿੰਦੇ ਆ ਇਹ ਗੱਲ, ਮਾਰਕੀਟ ਨਾਲੋਂ ਆਪਣੇ ਰੇਟ 50% ਘੱਟ ਨੇ।
50% ਲੈਸ ਹੈ ਜੀ।
ਜਿਵੇਂ ਕਿ ਗੱਲ ਕਰੀਏ, ਆਹ ਪਰਦਾ ਦੇਖੋ, ਵੈਲਵਟ ਦੇ ਵਿੱਚ ਹੈ, ਬਹੁਤ ਸੋਹਣਾ ਪਰਦਾ ਹੈ, ਐਮਬ੍ਰੋਇਡਰੀ ਕੀਤੀ ਹੋਈ ਹੈ। ਆਪਾਂ ਦੇ ਰਹੇ ਹਾਂ 7 ਫੁੱਟਾ ਪਰਦਾ 350 ਰੁਪਏ ਦੇ ਵਿੱਚ।
ਠੀਕ ਹੈ ਜੀ।
ਆ ਗਿਆ ਲੌਂਗ ਕਰੋਸ਼ ਐਮਬੋਸ ਦੇ ਵਿੱਚ, 7 ਫੁੱਟਾ ਪਰਦਾ ਦੇਣਾ ਸਿਰਫ 300 ਰੁਪਏ ਦੇ ਵਿੱਚ।
ਠੀਕ ਹੈ।
ਆ ਦੇਖੋ, ਜਿਵੇਂ ਕਿ ਆ 7 ਫੁੱਟਾ ਪਰਦਾ 300। ਗੱਲ ਮੁਕਾਓ ਜੀ, ਮੈਂ ਜਿਵੇਂ ਮਾਂ ਨੂੰ ਸਾਰੇ ਪੁੱਤਰ ਪਿਆਰੇ ਹੁੰਦੇ ਨੇ, ਮੈਨੂੰ ਆਇਆ ਵੀ ਸਾਰੀ ਵੈਰਾਈਟੀ ਆਪਣੇ ਕੋਲ ਬੈਸਟ ਕੁਆਲਿਟੀ ਹੈ। ਰੇਟ ਬਹੁਤ ਬੈਸਟ ਨੇ, ਚੀਜ਼ ਬਹੁਤ ਬੈਸਟ ਹੈ। ਸ਼ਹਿਰ ਮਲੇਰਕੋਟਲਾ ਦੇ ਵਿੱਚ ਲੋਹਾ ਬਾਜ਼ਾਰ ਹੈ। ਲੋਹਾ ਬਾਜ਼ਾਰ ਦੇ ਵਿੱਚ ਆ ਕੇ ਤੁਸੀਂ ਜਿਸ ਨੂੰ ਮਰਜ਼ੀ ਪੁੱਛ ਲੈਣਾ, ਗਿਆਨੀ ਜੀ ਮੈਟਾਂ ਵਾਲੇ ਪਰਦਿਆਂ ਵਾਲੇ ਦੁਕਾਨ ਤੇ ਜਾਣਾ ਹੈ।
ਠੀਕ ਹੈ।
ਤੁਹਾਨੂੰ ਬੰਦਾ ਬਾਂਹ ਫੜ ਕੇ ਛੱਡ ਕੇ ਜਾਊਗਾ ਸਾਡੀ ਦੁਕਾਨ ਤੇ।